ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਐਤਵਾਰ ਚੁਪਹਿਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜੋ ਐਤਵਾਰ ਲੰਗਰ ਸੇਵਾ ਚੱਲਦੀ ਹੈ ਤੇ ਅੱਜ ਬਾਰਿਸ਼ ਦਾ ਮੌਸਮ ਬਣਿਆ ਹੈ, ਮੀਂਹ ਪੈ ਰਿਹਾ ਹੈ ਤੇ ਸੇਵਾਦਾਰ ਵੀ ਸਾਰੀਆਂ ਤਰਪਾਲਾਂ ਲਾਉਣ ਰਹੇ ਆ ਤੇ ਤਾਂ ਜੋ ਤਰਪਾਲਾਂ ਲੱਗ ਕੇ ਤੇ ਬਚਾਅ ਹੋ ਸਕੇ ਮੀਂਹ ਤੋਂ, ਬਾਰਿਸ਼ ਤੋਂ। ਬਹੁਤ ਜ਼ਿਆਦਾ ਮੀਂਹ ਪਿਆ ਵਾ ਤੇ ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਤੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਜੋ ਅੱਜ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਦੇ ਵਿੱਚ ਪੂੜੀਆਂ ਛੋਲੇ ਜੋ ਲੰਗਰ ਸੇਵਾ ਚੱਲ ਰਹੀ ਹੈ, ਤਿਆਰ ਹੋ ਰਹੇ ਨੇ ਲੰਗਰ, ਗੁਰੂ ਦੇ ਲੰਗਰ ਤਿਆਰ ਹੋ ਰਹੇ ਨੇ। ਪੂੜੀਆਂ ਛੋਲੇ ਤਿਆਰ ਹੋ ਰਹੇ ਆ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰ ਰਹੇ ਨੇ। ਹਰ ਐਤਵਾਰ ਇਹ ਸੇਵਾ ਚੱਲਦੀ ਹੈ ਜੀ ਤੇ ਸਰਬੱਤ ਸੰਗਤ ਦੇ ਸਹਿਯੋਗ ਨਾਲ ਜੋ ਸੰਗਤਾਂ ਰਸਤਾਂ ਬਸਤਾਂ ਭੇਜਦੀਆਂ ਨੇ, ਆਟੇ ਦੀ ਸੇਵਾ, ਦਾਲ ਦੀ ਸੇਵਾ, ਕਾਲੇ ਛੋਲੇ, ਰਾਜਮਾ, ਚਿੱਟੇ ਛੋਲੇ ਤੇ ਲੈਂਦੀਆਂ ਛਾਨਣੀਆਂ ਨਵੀਆਂ ਲੈਂਦੀਆਂ।
ਹਾਂਜੀ ਵਾਹਿਗੁਰੂ।
ਇਹ ਆਟਾ ਗੁੱਝ ਰਿਹਾ ਜੀ, ਸੰਗਤਾਂ ਆਟਾ ਗੁੰਨ ਰਹੀਆਂ ਨੇ। ਬਹੁਤ ਬਾਰਿਸ਼ ਹੋ ਰਹੀ ਆ ਤੇ ਹੁਣ ਚਾਨਣ ਤਰਪਾਲਾਂ ਲੱਗੀਆਂ ਨੇ, ਤਰਪਾਲਾਂ ਲਾ ਦਿੱਤੀਆਂ ਨੇ। ਬਹੁਤ ਜ਼ਿਆਦਾ ਭੱਜ ਦੌੜ ਸੇਵਾਦਾਰਾਂ ਦੀ ਤੇ ਸਾਰਾ ਜੋ ਪ੍ਰਬੰਧ ਕੀਤਾ ਗਿਆ ਬਾਬਾ ਦੀਪ ਸਿੰਘ ਜੀ ਨੇ ਆਪ ਹੀ ਕਰਵਾ ਲਿਆ ਜੀ। ਤੇ ਅੱਜ 24 ਅਗਸਤ 2025।
ਇੱਕ ਤਰਪਾਲ ਹੋਰ ਪ੍ਰਧਾਨ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨ ਛਾਡੈ ਖੇਤ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਅਮਰ ਸ਼ਹੀਦ, ਬ੍ਰਹਮ ਗਿਆਨੀ, ਸੂਰਮੇ ਯੋਧੇ, ਜਿਨ੍ਹਾਂ ਨੇ 18 ਸੇਰ ਦਾ ਖੰਡਾ ਖੜਕਾ ਕੇ ਤੇ ਹਰਿਮੰਦਰ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਹੋ ਰਹੀ ਬੇਅਦਬੀ ਨੂੰ ਰੋਕਿਆ ਤੇ ਸ਼ਹੀਦੀ ਦਿੱਤੀ। ਖੱਬੇ ਹੱਥ ਦੀ ਤਲੀ ਤੇ ਸੀਸ ਰੱਖ ਕੇ ਤੇ ਸੱਜੇ ਹੱਥ ਦੇ ਨਾਲ 18 ਸੇਰ ਦਾ ਖੰਡਾ ਫੇਰਿਆ। ਬੜੀ ਚੜ੍ਹਦੀ ਕਲਾ ਜੀ ਗੁਰੂ ਪਿਆਰਿਓ। ਸੇਕ ਥੋੜਾ ਘੱਟ ਕਰ ਲਓ, ਪੂੜੀਆਂ ਜ਼ਿਆਦਾ ਲਾਲ ਹੋਈ ਜਾ ਰਹੀਆਂ। ਕਿਹੜੀ?
ਟੇਬਲ ਗਾਂਹ ਕਰਾ ਲੈਂਦੇ।
ਦੇਣੇ ਮੈਂ 5 ਮਿੰਟ ਆਖਿਆ ਰੁਕੋ।
ਸਾਡਾ ਮਾਲ ਕਿੰਨਾ ਹੋਈ ਜਾਂਦਾ।